ਇਹੀ ਰਹਿੰਦੀ ਸੀ ਪੈਸੇ ਮੰਗਣੋਂ, ਇਹਨੇ ਵੀ ਮੰਗ ਲਏ।
ਸੁਣ ਲਓ ਮੰਮੀ, ਇਹਨੇ ਕਰਨੀ ਸੀ ਮੇਰੀ ਮਦਦ, ਜਿਹੜੀ ਹੁਣ ਮੈਨੂੰ ਮੰਗਤਾ ਦੱਸ ਰਹੀ ਹੈ।
ਤੌੜੀ ਦਾ ਮੂੰਹ ਖੁੱਲਾ ਤਾਂ ਕੁੱਤੇ ਨੂੰ ਤਾਂ ਸ਼ਰਮ ਚਾਹੀਦੀ ਆ। ਮੇਰਾ ਘਰ ਵਾਲਾ ਕਮਾਈ ਆਪਣੇ ਭੈਣ ਭਰਾਵਾਂ ਤੇ ਲਟਾਉਣ ਲਈ ਨਹੀਂ ਕਰਦਾ, ਮੇਰੇ ਲਈ ਕਰਦਾ।
ਬਾਹਰ ਵਿੱਕੀ? ਉਹ ਨਹੀਂ ਨਹੀਂ ਯਾਰ, ਉਹਦਾ ਤਾਂ ਉਰੀ ਕੰਮ ਸੈੱਟ ਹੈ, ਉਹਨੇ ਬਾਹਰ ਜਾ ਕੇ ਕੀ ਕਰਨਾ?
ਐ ਪੁੱਤ, ਤੂੰ ਕਿਵੇਂ ਕੱਲੀ ਬੈਠੀ ਰਹੇ? ਤੈਨੂੰ ਕੱਲੀ ਨੂੰ ਬੈਠੀ ਦੇਖ ਕੇ ਨਾ, ਤੈਨੂੰ ਪਤਾ ਮੇਰਾ ਤੇ ਤੇਰੇ ਡੈਡੀ ਦਾ ਮਨ ਕਿੰਨਾ ਦੁਖੀ ਹੁੰਦਾ।
ਵੀ ਇਸ ਗੱਲ ਦਾ ਕੋਈ ਹੱਲ ਨਹੀਂ ਹੈਗਾ, ਪਰ ਇਹ ਵੀ ਆ ਵੀ ਉਹਨਾਂ ਦੇ ਘਰੇ ਕਿਸੇ ਰਿਸ਼ਤੇਦਾਰ ਨੂੰ ਨਹੀਂ ਲੈ ਕੇ ਜਾਣਾ, ਤੇ ਮੈਂ ਵੀ ਨਾ ਹੁਣ ਰਾਜ ਨੂੰ ਕੋਈ ਫੋਨ ਨਹੀਂ ਕਰਨਾ, ਤੇ ਮੇਰਾ ਟਾਈਮ ਆਇਆ ਫਿਰ ਉਹ ਚਾਹ ਕੇ ਵੀ ਨਾ ਮੈਨੂੰ ਤੇ ਰਾਜ ਨੂੰ ਅੱਡ ਨਹੀਂ ਕਰ ਸਕਦੀਆਂ।
ਦੇਖ ਲੈ ਪੁੱਤ, ਤੇਰੀ ਭੈਣ ਕਿੰਨੀਆਂ ਦਿਲ 'ਚ ਗੱਲਾਂ ਲਕੋਈ ਬੈਠੀ ਸੀ, ਇੰਨਾ ਕੁਝ ਹੋ ਗਿਆ ਇਹਦੇ ਨਾਲ। ਕੱਲੀ ਇਹ ਦੁੱਖ ਸਹਿੰਦੀ ਰਹੀ, ਕਿਸੇ ਕੋਲੇ ਗੱਲ ਵੀ ਨਹੀਂ ਕਰੀ ਹੈਗੀ।
ਭੈਣੇ, ਇਹ ਤਾਂ ਤੇਰੀ ਬਹੁਤ ਗਲਤ ਗੱਲ ਹੈ। ਉਹ ਕਿਸੇ ਕੋਲੇ ਹੋਰ ਨਾ ਸਹੀ, ਘੱਟੋ ਘੱਟ ਮੇਰੇ ਲਈ ਵੀ ਗੱਲ ਕਰ ਲੈਂਦੀ।
ਵੀਰੇ, ਮੈਂ ਕਿਵੇਂ ਗੱਲ ਕਰਦੀ? ਘਰ 'ਚ ਇੰਨਾ ਤਾਂ ਕਲੇਸ਼ ਹੋਇਆ ਪਿਆ ਸੀ। ਨਾਲੇ ਜਿਸ ਦਿਨ ਮੈਂ ਆਈ ਸੀ ਨਾ, ਮੈਂ ਉਸੇ ਦਿਨ ਸੋਚਿਆ ਸੀ ਵੀ ਤੁਹਾਡੇ ਨਾਲ ਮੈਂ ਗੱਲ ਕਰ ਲਾਂ। ਵੀਰੇ, ਘਰ 'ਚ ਹਾਲਾਤ ਹੀ ਇੰਨੇ ਵਿਗੜੇ ਹੋਏ ਸੀ, ਮੈਂ ਗੱਲ ਕਰਨੀ ਠੀਕ ਨਹੀਂ ਸਮਝੀ।
ਉਹ ਭੈਣੇ, ਘਰ 'ਚ ਜਿਹੜੇ ਹਾਲਾਤ ਤਾਂ ਸੀਗੇ ਸੀਗੇ, ਪਰ ਤੈਨੂੰ ਤਾਂ ਗੱਲ ਕਰਨੀ ਚਾਹੀਦੀ ਸੀ, ਤਾਂ ਹੀ ਕੋਈ ਗੱਲ ਦਾ ਹੱਲ ਨਿਕਲਦਾ। ਨਾਲੇ ਮੈਨੂੰ ਐ ਨਹੀਂ ਸਮਝ ਆ ਰਹੀ, ਇਹ ਜੀਜਾ 15 ਲੱਖ ਰੁਪਈਆ ਮੰਗ ਕਾਹਦੇ ਵਾਸਤੇ ਰਿਹਾ ਹੈ?
ਹਾਂ ਪੁੱਤ, ਇਹ ਗੱਲ ਨਹੀਂ ਸਮਝ ਲੱਗੀ ਵੀ ਉਹ 15 ਲੱਖ ਰੁਪਈਆ ਮੰਗ ਕਾਹਦੇ ਲਈ ਰਿਹਾ ਹੈ?
ਹਾਂ ਭੈਣੇ, ਬੋਲ, ਦੱਸ ਤਾਂ ਸਹੀ, ਕੀ ਕਰ ਰਹੇ ਨੇ ਜੀਜੇ ਨੇ ਇੰਨੇ ਪੈਸੇ? ਭੈਣੇ, ਚੁੱਪ ਰਹਿ ਕੇ ਨਹੀਂ ਚੱਲਣਾ, ਸੱਚੋ ਸੱਚ ਦੱਸਦੀਂ ਵੀ ਕੀ ਗੱਲ ਹੋਈ ਹੈ ਜੀਜੇ ਨਾਲ, ਕੁਛ ਨਾ ਲੁਕੋਈ ਸਾਡੇ ਤੋਂ।
ਵੀਰੇ, ਉਸ ਦਿਨ ਨਾ।
ਆ ਕੀ ਵੀਰੇ, ਸਮਾਨ ਕਾਹਤੋਂ ਬਾਹਰ ਕੱਢਿਆ ਹੋਇਆ?
ਇਹ ਤੇਰਾ ਸਮਾਨ ਹੈ, ਤਾਂ ਬਾਹਰ ਕੱਢਿਆ ਹੋਇਆ।
ਸਾਡਾ ਸਮਾਨ? ਦੀਦੀ ਜੀ, ਇਹ ਤਾਂ ਦੱਸ ਦੋ, ਤੁਸੀਂ ਸਮਾਨ ਕੱਢਿਆ ਕਾਹਤੋਂ ਹੈ ਬਾਹਰੇ?
ਦੇਖਿਆ ਜੀ, ਕਿੰਨੇ ਨਾ ਸਮਝ ਬਣ ਕੇ ਦਿਖਾ ਰਹੇ ਨੇ।
ਸੱਚੀਓ ਭਾਬੀ, ਸਾਨੂੰ ਕੁਝ ਨਹੀਂ ਸਮਝ ਆ ਰਿਹਾ।
ਸਮਝਾ ਦਿੰਨੇ ਆ ਛੋਟੇ ਭਾਈ, ਜਿੱਥੇ ਤੁਸੀਂ ਰਹੋਗੇ ਉੱਥੇ ਤੁਹਾਨੂੰ ਸਮਾਨ ਦੀ ਲੋੜ ਪੈਣੀ ਆ ਕਿ ਨਹੀਂ?
ਕੀ ਮਤਲਬ ਹੈ ਦੀਦੀ ਤੁਹਾਡਾ? ਅਸੀਂ ਕਿੱਥੇ ਰਹਿਣਾ? ਸ਼ੁਰੂ ਤੋਂ ਤਾਂ ਅਸੀਂ ਇਸੇ ਘਰ 'ਚ ਰਹਿੰਦੇ ਆਏ ਆ।
ਰੁਕ ਜਾ ਦਰਾਣੀਏ, ਤੈਨੂੰ ਮੈਂ ਦੱਸਦੀ ਆਂ ਤੈਂ ਕਿੱਥੇ ਰਹਿਣਾ ਕਿੱਥੇ ਨਹੀਂ।
ਗੱਲ ਕੀ ਹੋ ਗਈ ਜੀ? ਇਹਨਾਂ ਨੇ ਆਪਣਾ ਸਮਾਨ ਕਿਉਂ ਕੱਢਿਆ ਬਾਹਰੇ?
ਮੈਨੂੰ ਕੀ ਪਤਾ, ਮੈਂ ਤਾਂ ਆਪ ਤੇਰੇ ਨਾਲ ਬਾਹਰੋਂ ਆਇਆ।
ਦਿਮਾਗ ਤੇ ਲੋਡ ਕਿਉਂ ਪਾਇਆ, ਦੱਸਦੇ ਆ ਤੁਹਾਨੂੰ।
ਉਹ ਹੁਣ ਤੁਸੀਂ ਇੱਥੇ ਨਹੀਂ ਰਹਿ ਸਕਦੇ, ਆਪਦਾ ਹੀਲਾ ਕਿਤੇ ਹੋਰ ਕਰ ਲਓ, ਇਹ ਘਰ ਹੁਣ ਸਾਡਾ।
ਵੀਰੇ, ਇਹ ਕੀ ਗੱਲ ਹੋਈ? ਇਹ ਘਰ ਆਪਣੇ ਮਾਂ-ਬਾਪ ਦਾ, ਜਿੰਨਾ ਹੱਕ ਤੇ ਤੁਹਾਡਾ ਓਨਾ ਹੀ ਸਾਡਾ।
ਨਾ ਨਾ ਭਰਾਵਾ, ਤੇਰਾ ਕੋਈ ਹੱਕ ਨਹੀਂ, ਮਾਂ ਪਿਓ ਦੀ ਸੇਵਾ ਤਾਂ ਮੈਂ ਕਰੀ ਆ। ਉਹ ਤੂੰ ਕਾਹਦਾ ਹੱਕ ਭਾਲਦਾ? ਤੈਨੂੰ ਤਾਂ ਘੁੰਮਣ ਫਿਰਨ ਤੋਂ ਹੀ ਨਹੀਂ ਵੇਲ ਹੈਗੀ।
ਘੁੰਮਣ ਫਿਰਨ ਨੂੰ ਅਸੀਂ ਕਿਹੜਾ ਬਾਈ ਕਿਤੇ ਬਾਹਰਲੇ ਦੇਸ਼ ਵਾਗੇ ਸੀ, ਇੱਥੇ ਹੀ ਤਾਂ ਸੀ। ਨਾਲੇ ਤੁਸੀਂ ਮੈਨੂੰ ਘੁੰਮਣ ਫਿਰਨ ਨੂੰ ਕਹਿੰਦੇ ਹੋ, ਤੁਸੀਂ ਕਿਹੜਾ ਕਿਤੇ ਜਾਂਦੇ ਆਉਂਦੇ ਨਹੀਂ?
ਉਹੀ ਤਾਂ, ਅਸੀਂ ਕਿਹੜਾ ਮਾਂ ਪਿਓ ਦੀ ਸੇਵਾ ਨਹੀਂ ਕੀਤੀ, ਤੁਹਾਡੇ ਬਰਾਬਰ ਸੇਵਾ ਕੀਤੀ ਹੈ ਤੇ ਅਸੀਂ ਆਪਣੇ ਫਰਜ਼ਾਂ ਤੋਂ ਕਦੇ ਪਿੱਛੇ ਨਹੀਂ ਹਟੇ।
ਲੋ ਜੀ, ਛੱਜ ਤਾਂ ਬੋਲੇ ਹੀ ਬੋਲੇ, ਛਲਣੀ ਵੀ ਬੋਲੇ। ਪਹਿਲਾਂ ਤਾਂ ਤੁਹਾਡਾ ਭਰਾ ਹੀ ਨਹੀਂ ਸੀ ਮਾਨ, ਹੁਣ ਰਮਨ ਵੀ ਬੋਲਣ ਲੱਗ ਗਈ।
ਉਹ ਹੁਣ ਤੇਰੀ ਅਸੀਂ ਕੋਈ ਗੱਲ ਨਹੀਂ ਸੁਣਨੀ। ਜਿਹੜਾ ਤੂੰ ਕੰਮ 'ਚ 15 ਲੱਖ ਦਾ ਘਾਟਾ ਪਾਇਆ ਨਾ, ਉਹ ਹੁਣ ਤੈਨੂੰ ਐਂ ਭੁਗਤਣਾ ਪੈਣਾ ਹੈ।
ਨਹੀਂ, 15 ਲੱਖ ਦਾ ਘਾਟਾ ਮੈਂ ਭੁਗਤਾਂ?
ਹਾਂ, ਤੂੰ ਇਕੱਲਾ ਹੀ ਭੁਗਤੇਂਗਾ, ਕਿਉਂਕਿ ਘਾਟਾ ਪਿਆ ਹੀ ਤੇਰੇ ਕਰਕੇ ਆ। ਹੁਣ ਸਾਡੇ ਜਵਾਕ ਵੀ ਵੱਡੇ ਹੋ ਰਹੇ ਨੇ, ਅਸੀਂ ਉਹਨਾਂ ਬਾਰੇ ਵੀ ਕੁਝ ਸੋਚਣਾ।
ਜਵਾਕ ਤਾਂ ਵੀਰੇ ਸਾਡੇ ਵੀ ਨੇ, ਅਸੀਂ ਵੀ ਪਾਲਣੇ ਆ। ਜਿੱਥੋਂ ਤੱਕ 15 ਲੱਖ ਦੇ ਘਾਟੇ ਦੀ ਗੱਲ ਆ ਨਾ, ਉਹ ਚ ਇਕੱਲੇ ਮੇਰਾ ਹੱਥ ਨਹੀਂ, ਤੁਹਾਡਾ ਵੀ ਨਾਲ ਆ, ਕਿਉਂਕਿ ਡਿਸੀਜਨ ਮੈਂ ਇਕੱਲੇ ਨੇ ਨਹੀਂ ਲਿਆ ਸੀ, ਤੁਸੀਂ ਨਾਲ ਸੀ।
ਉਹ ਬਾਹਲਾ ਨਾ ਬੋਲ, ਸਿੱਧੀ ਤੇ ਸਾਫ਼ ਜਿਹੀ ਗੱਲ ਆ, ਤੈਨੂੰ ਇਸ ਘਰ 'ਚੋਂ ਕੋਈ ਹਿੱਸਾ ਨਹੀਂ ਮਿਲਣਾ, ਤੂੰ ਆਪਦਾ ਟਿਕਾਣਾ ਕਿਤੇ ਹੋਰ ਕਰ ਲੈ।
ਬਾਈ, 15 ਕੁ ਲੱਖ ਦੀ ਉਹ ਗੱਲ ਆ, ਮਿਹਨਤ ਕਰਕੇ ਆਪਾਂ ਆ ਵੀ ਘਾਟਾ ਪੂਰਾ ਕਰ ਹੀ ਲਵਾਂਗੇ।
ਦਿਓਰਾ, ਇਹ ਮਿਹਨਤ ਤਾਂ ਤੂੰ ਹੁਣ ਆਪ ਹੀ ਕਰ ਲਈ। ਇਸ ਘਰ ਨੂੰ ਹੁਣ ਤੇਰੀ ਕੋਈ ਲੋੜ ਨਹੀਂ, ਅਸੀਂ ਆਪਣੇ ਵਾਧੇ ਘਾਟੇ ਆਪ ਪੂਰੇ ਕਰ ਲਾਂਗੇ।
ਭੈਣ ਜੀ, ਹੁਣ ਗੱਲ ਨੂੰ ਨਾ ਵਧਾਓ, ਐਡੀ ਤਾਂ ਕੋਈ ਗੱਲ ਵੀ ਨਹੀਂ। ਨਾਲੇ ਇਹ ਗੱਲ ਦੋਨੋਂ ਆਪਸੀ ਭਰਾਵਾਂ ਦੀ ਹੈ, ਜੇ ਆਪਾਂ ਵਿੱਚ ਕੁਝ ਨਾ ਹੀ ਬੋਲੀਏ ਤਾਂ ਹੀ ਚੰਗਾ ਹੈ।
ਨਹੀਂ ਬੋਲਦੇ ਕੁਛ, ਚੱਕੋ ਆਪਣਾ ਬੋਰੀਆ ਬਿਸਤਰਾ ਕਿ ਧੱਕੇ ਮਾਰ ਕੇ ਕੱਢੀਏ ਬਾਹਰ।
ਨਾ ਐ ਕਿਵੇਂ ਧੱਕਾ ਮਾਰੋਗੇ? ਹੱਥ ਲਾ ਕੇ ਤਾਂ ਦਿਖਾਓ। ਰਮਨ, ਤੇਰੇ ਸੱਟ ਤਾਂ ਨਹੀਂ ਲੱਗੀ? ਭਾਬੀ, ਤੂੰ ਧੱਕਾ ਕਿਉਂ ਦਿੱਤਾ?
ਲੈ ਦਿਓਰਾ, ਤੂੰ ਆਪ ਹੀ ਤਾਂ ਕਿਹਾ ਸੀ, ਮੈਂ ਧੱਕਾ ਮਾਰਤਾ। ਹੁਣ ਪਤਾ ਲੱਗਿਆ ਦਿਓਰਾ, ਧੱਕੇ ਐਂ ਪੈਂਦੇ ਨੇ।
ਬਾਈ, ਤੂੰ ਚੁੱਪ ਕਰਕੇ ਖੜਾ, ਤੇਰੇ ਸਾਹਮਣੇ ਭਾਬੀ ਕੀ ਕੁਛ ਕਰੀ ਜਾਂਦੀ ਆ।
ਉਹ ਭਰਾਵਾ, ਤੇਰੀ ਭਾਬੀ ਜੋ ਕਰ ਰਹੀ ਆ ਨਾ, ਠੀਕ ਕਰ ਰਹੀ ਆ। ਉਹ ਮੰਨ ਲਓ ਗੱਲ, ਚੁੱਪ ਕਰਕੇ ਚਲੇ ਜਾਓ ਇੱਥੋਂ।
ਸੁਣ ਲਿਆ ਤਾਂ ਹਜੇ ਹੋਰ ਕੁਝ ਸੁਣਨਾ ਬਾਕੀ ਹੈ। ਹੁਣ ਮੂੰਹਾਂ ਵੱਲ ਨਾ ਸਾਡੇ ਦੇਖੋ, ਹੁਣ ਜਾਓ ਇੱਥੋਂ ਕਿ ਹੋਰ ਖਾਣੇ ਆ ਧੱਕੇ।
ਠੀਕ ਆ ਭਾਬੀ, ਚਲੇ ਜਾਂਦੇ ਆ, ਪਰ ਵੀਰੇ ਤੈਂ ਮੇਰੇ ਨਾਲ ਚੰਗੀ ਨਹੀਂ ਕੀਤੀ। ਸੁਣਿਆ ਸੀ, ਅੱਜ ਆਪਦੇ ਅੱਖੀ ਦੇਖ ਲਿਆ ਖੂਨ ਦਾ ਪਾਣੀ ਬਣਦੇ ਹੋਏ। ਚੱਲ ਸਹਿਜ ਪੁੱਤ, ਆਪਾਂ ਚੱਲੀਏ।
ਉਹ ਭਾਈ, ਆਪਦਾ ਸਮਾਨ ਤਾਂ ਲੈ ਜਾ, ਫਿਰ ਮਗਰੋਂ ਸਮਾਨ ਪਿੱਛੇ ਗੇੜੇ ਮਾਰਦੇ ਫਿਰੋਂਗੇ।
ਜਿੱਥੇ ਬਾਈ ਤੁਹਾਨੂੰ ਐਡਾ ਬੜਾ ਘਰ ਛੱਡਤਾ, ਸਮਾਨ ਵੀ ਤੁਸੀਂ ਉਹ ਰੱਖ ਲਿਓ। ਕੀ ਪਤਾ ਭਾਬੀ ਨੂੰ ਸਾਡੇ ਸਮਾਨ ਰੱਖਣ ਨਾਲ ਹੋਰ ਸਕੂਨ ਮਿਲ ਜੇ। ਨਾਲੇ ਬਾਈ ਤੁਸੀਂ ਨੇ ਆਪਦੇ ਜਵਾਕ ਵੀ ਤਾਂ ਪਾਲਣੇ ਨੇ। ਆਹ ਦੇਖ ਲਓ, ਮੈਂ ਤਾਂ ਖਾਲੀ ਹੱਥ ਹੀ ਜਾ ਰਿਹਾ। ਨਾਲੇ ਕੱਲ ਨੂੰ ਕੋਈ ਇਲਜ਼ਾਮ ਨਾ ਲਾ ਦਿਓ ਵੀ ਮੈਂ ਕੋਈ ਤੁਹਾਡਾ ਸਮਾਨ ਲੈ ਗਿਆ।
ਭੈਣੇ, ਇੱਥੋਂ ਪਤਾ ਲੱਗਦਾ ਨਾ ਦੁਨੀਆ ਕਿੰਨੀ ਗਿਰੀ ਹੋਈ ਐ ਆਪਦੇ ਲਾਲਚ ਪਿੱਛੇ।
ਸਵਾਦ ਹੀ ਆ ਗਿਆ, ਇਹਦੇ ਨਾਲ ਤਾਂ ਐਂ ਹੋਣਾ ਚਾਹੀਦਾ ਸੀ।
ਫੇਰ ਧੀਏ, ਇੱਕ ਗੱਲ ਦੱਸ, ਤੂੰ ਤਾਂ ਉਰੇ ਆ ਨਾ, ਪ੍ਰਾਹੁਣਾ ਕਿੱਥੇ ਆ?
ਮੰਮੀ, ਘਰੋਂ ਨਿਕਲਣ ਤੋਂ ਬਾਅਦ ਇੱਕ ਰਾਤ ਤਾਂ ਅਸੀਂ ਗੁਰਦੁਆਰੇ ਕੱਟੀ, ਫਿਰ ਅਗਲੇ ਦਿਨ ਇਹਨਾਂ ਨੇ ਮਕਾਨ ਕਿਰਾਏ ਤੇ ਲੈ ਲਿਆ। ਫਿਰ ਮੰਮੀ ਸਹਿਜ ਨਹੀਂ ਮੰਨਿਆ ਕਿਰਾਏ ਦੇ ਮਕਾਨ 'ਚ ਰਹਿਣ ਨੂੰ, ਰੋਜ਼ ਰੋਂਦਾ, ਇੰਨਾ ਰੋਂਦਾ, ਉਹਨੂੰ ਰੋਂਦਾ ਦੇਖ ਕੇ ਇਹਨਾਂ ਤੋਂ ਝੱਲਿਆ ਨਹੀਂ ਗਿਆ। ਫਿਰ ਇਹ ਕਹਿੰਦੇ, ਮੰਮੀ ਤੂੰ ਪੇਕੇ ਚਲੀ ਜਾ, ਜਦੋਂ ਮੇਰੇ ਤੋਂ ਮਕਾਨ ਦਾ ਹੱਲ ਹੋ ਗਿਆ ਫਿਰ ਮੈਂ ਤੈਨੂੰ ਵਾਪਸ ਲੈ ਆਉਂਗਾ।
ਪਰ ਭੈਣੇ, ਇੱਕ ਗੱਲ ਕਹਾਂ ਤੈਨੂੰ, ਮੈਨੂੰ ਨਾ ਇਹ ਸਭ ਕਾਸੇ 'ਚ ਜੀਜੇ ਦੀ ਗਲਤੀ ਲੱਗਦੀ ਹੈ।
ਰਮਨ, ਵੀਰਾ ਤੇਰਾ ਠੀਕ ਕਹਿੰਦਾ, ਐਵੇਂ ਨਹੀਂ ਆਪਦਾ ਕੋਈ ਹਿੱਸਾ ਛੱਡਦਾ ਹੁੰਦਾ।
ਹੋਰ ਭੈਣੇ, ਉਹਨਾਂ ਦਾ ਮਕਸਦ ਸੀ ਤੁਹਾਨੂੰ ਕੱਢਣਾ, ਉਹਨਾਂ ਨੇ ਕੱਢਤਾ ਤੇ ਤੁਸੀਂ ਕਮਲਿਆਂ ਵਾਂਗੂ ਚੁੱਪਚਾਪ ਉੱਥੋਂ ਨਿਕਲੇ। ਓਏ ਐ ਆਪਦਾ ਹੱਕ ਕੌਣ ਛੱਡਦਾ ਹੁੰਦਾ?
ਉਹ ਹੱਦ ਹੈ ਵੀਰੇ, ਹੁਣ ਤੁਸੀਂ ਮੈਨੂੰ ਕਹੀ ਜਾਂਦੇ ਹੋ ਵੀ ਆਪਣਾ ਹੱਕ ਨਾ ਛੱਡੀ, ਪਹਿਲਾਂ ਮੰਮੀ ਤੁਹਾਨੂੰ ਕਹੀ ਜਾਂਦੇ ਸੀ ਵੀ ਆਪਣੇ ਸਹੁਰਿਆਂ ਦਾ ਹੱਕ ਨਾ ਛੱਡੀ, ਪਰ ਇਹ ਸਭ ਨਾਲ ਹੋ ਕੀ ਜਾਊ? ਭਾਬੀ, ਉਰੇ ਖੜੀ ਗੱਲਾਂ ਸੁਣ ਰਹੀ ਐ, ਬਾਹਰ ਆ ਕੇ ਸੁਣ ਲੈ ਸਮਾਰ ਕੇ।
ਉਹ ਨਹੀਂ ਨਹੀਂ ਭੈਣ ਜੀ, ਮੈਂ ਤੁਹਾਡੀਆਂ ਗੱਲਾਂ ਨਹੀਂ ਸੁਣ ਰਹੀ ਸੀ। ਉਹ ਤਾਂ ਨਾ ਮੈਂ ਪਾਣੀ ਪੀਣ ਜਾ ਰਹੀ ਸੀ, ਮੇਰੇ ਤੁਹਾਡੀ ਆਹ ਗੱਲ ਕੰਨ 'ਚ ਪੈ ਗਈ। ਵੈਸੇ ਭੈਣ ਜੀ, ਆਪਣਾ ਹਿੱਸਾ ਲੈਣਾ ਕੋਈ ਮਾੜੀ ਗੱਲ ਨਹੀਂ।
ਤੁਹਾਨੂੰ ਸਾਰਿਆਂ ਨੂੰ ਨਾ ਹਿੱਸਾ ਲੈਣਾ ਤਾਂ ਗਲਤ ਲੱਗਦਾ ਹੀ ਨਹੀਂ। ਤੁਹਾਡੀ ਸੋਚ ਤੇ ਸਾਡੀ ਸੋਚ 'ਚ ਜ਼ਮੀਨ ਆਸਮਾਨ ਦਾ ਫਰਕ ਹੈ। ਇਹ ਕਹਿੰਦੇ ਨੇ ਕਿ ਰਿਸ਼ਤਿਆਂ ਨੂੰ ਜੋੜ ਕੇ ਰੱਖਣਾ ਬਹੁਤ ਔਖਾ ਹੈ, ਫਿੱਕ ਤਾਂ ਜਦੋਂ ਮਰਜ਼ੀ ਪਾ ਲਓ।
ਨਾਲੇ ਮੰਮੀ, ਸਹਿਜ ਦੇ ਡੈਡੀ ਕਹਿੰਦੇ ਜੇ ਮੈਂ ਧੱਕੇ ਨਾਲ ਆਪਣੇ ਭਰਾ ਤੋਂ ਹਿੱਸਾ ਲੈ ਵੀ ਲਿਆ ਤਾਂ ਹਮੇਸ਼ਾ ਲਈ ਉਹਨਾਂ ਦੇ ਦਿਲ 'ਚ ਮੇਰੇ ਲਈ ਨਫ਼ਰਤ ਹੋ ਜਾਣੀ ਹੈ, ਜਿਹੜੀ ਕਹਿੰਦੇ ਮੇਰੇ ਤੋਂ ਬਰਦਾਸ਼ਤ ਨਹੀਂ ਹੋਣੀ। ਆਖਰ ਖੂਨ ਦਾ ਰਿਸ਼ਤਾ ਹੈ, ਭਰਾ ਤਾਂ ਭਰਾ ਹੀ ਹੁੰਦਾ ਹੈ। ਨਾਲੇ ਮੰਮੀ ਇਹ ਕਹਿੰਦੇ ਕਿ ਮੈਨੂੰ ਆਪਣੀ ਮਿਹਨਤ ਤੇ ਪੂਰਾ ਯਕੀਨ ਹੈ ਤੇ ਮੈਂ ਇਸ ਕਾਬਿਲ ਵੀ ਹੈਗਾ ਕਿ ਮੈਂ ਆਪਣੇ ਪਰਿਵਾਰ ਨੂੰ ਪਾਲ ਸਕਾਂ। ਕਹਿੰਦੇ ਮੇਰੇ ਭਰਾ ਨੇ ਜੋ ਮੇਰੇ ਤੋਂ ਖੋਇਆ ਨਾ, ਮੈਂ ਉਹ ਤੋਂ ਡਬਲ ਬਣਾ ਕੇ ਦਿਖਾਊਂਗਾ।
ਧੀਏ, ਇਹ ਤਾਂ ਬਹੁਤ ਵਧੀਆ ਗੱਲ ਹੈ। ਐਂ ਤਾਂ ਸਾਨੂੰ ਪਤਾ ਪੁੱਤ ਵੀ ਪ੍ਰਾਹੁਣਾ ਬਹੁਤ ਮਿਹਨਤੀ ਆ।
ਓ ਮੰਮੀ ਜੀ, ਤੁਸੀਂ ਤਾਂ ਐ ਖੁਸ਼ ਹੋ ਰਹੇ ਹੋ ਜਿਵੇਂ ਤੁਹਾਡੇ ਪ੍ਰਾਹੁਣੇ ਨੇ ਦਿਨਾਂ 'ਚ ਬਿਲਡਿੰਗ ਖੜੀ ਕਰ ਦਿੰਨੀ ਆ। ਉਹ ਤੁਹਾਡਾ ਪ੍ਰਾਹੁਣਾ ਜ਼ੀਰੋ ਆ, ਜ਼ੀਰੋ।
ਪਹਿਲੀ ਵਾਰ ਭਾਬੀ ਨੇ ਕੋਈ ਸਹੀ ਗੱਲ ਕਹੀ ਹੈ। ਭਾਬੀ ਦੀ ਇਸ ਗੱਲ ਨਾਲ ਮੈਂ ਸਹਿਮਤ ਹਾਂ। ਭੈਣੇ, ਇਸ ਟਾਈਮ ਨਾ ਪ੍ਰਾਹੁਣਾ ਜ਼ੀਰੋ ਤੇ ਹੈ, ਉਹ ਹੀਰੋ ਬਣਨ ਦੀ ਕੋਸ਼ਿਸ਼ ਨਾ ਕਰੇ। ਆ ਹਵਾ 'ਚ ਤੀਰ ਚਲਾਉਣੇ ਤਾਂ ਬੜੇ ਸੌਖੇ ਨੇ, ਜੱਕੜ ਦਾ ਕਿਤੋਂ ਮਰਜ਼ੀ ਮਰਵਾ ਲਓ, ਪਰ ਜਦੋਂ ਬਾਅਦ 'ਚ ਭੁਗਤਣੇ ਪੈਂਦੇ ਨੇ ਨਾ, ਫੇਰ ਪਤਾ ਚੱਲਦਾ।
ਆਹੋ ਪੁੱਤ, ਤੇਰੇ ਵੀਰੇ ਦੀ ਗੱਲ ਬਿਲਕੁਲ ਸਹੀ ਹੈ। ਜੇ ਤੂੰ ਕਹੇ ਤਾਂ ਅਸੀਂ ਪ੍ਰਾਹੁਣੇ ਨਾਲ ਗੱਲ ਕਰੀਏ ਫਿਰ।
ਸਮਝਾਉਣਾ ਕੀ ਹੈ ਮੰਮੀ, ਆਪਾਂ ਪੰਚਾਇਤ ਹੀ ਇਕੱਠੀ ਕਰਕੇ ਲੈ ਕੇ ਚੱਲਦੇ ਆਂ। ਪੰਚਾਇਤ ਦੇਖ ਕੇ ਦੇਖਿਓ ਕਿਵੇਂ ਭੱਜੇ ਫਿਰਦੇ ਨੇ ਇਹਦੇ ਜੇਠ ਜੇਠਾਣੀ।
ਵੀਰੇ, ਕਮਲੀਆਂ ਨਾ ਮਾਰ, ਸਿਆਣੀ ਗੱਲ ਕਰ। ਤੂੰ ਮੇਰੇ ਸਹੁਰੇ ਪੰਚਾਇਤ ਲਿਜਾਣ ਨੂੰ ਫਿਰਦਾ ਹੈ? ਜੇ ਭਾਬੀ ਦੇ ਮਾਂ ਪਿਓ ਇੱਥੇ ਪੰਚਾਇਤ ਲੈ ਆਏ ਫੇਰ?
ਭੈਣੇ।
ਵੀਰੇ, ਹੁਣ ਕਿਉਂ ਔਖਾ ਹੋ ਰਿਹਾ ਹੈ? ਆ ਜਿੰਨਾ ਪਿੱਛੇ ਲੱਗ ਕੇ ਨਾ ਤੂੰ ਮੈਨੂੰ ਬੋਲ ਰਿਹਾ ਹੈ, ਇਹੀ ਤੇਰਾ ਘਰ ਖਰਾਬ ਕਰ ਰਹੀਆਂ ਨੇ।
ਲੈ, ਤੂੰ ਐਵੇਂ ਸਾਨੂੰ ਭੰਡੀ ਜਾਨੀ ਆ। ਸਾਡਾ ਕੀ ਹੱਥ ਹੈ ਇਹਦਾ ਘਰ ਖਰਾਬ ਕਰਨ 'ਚ? ਨਾਲੇ ਸਾਡੀ ਕੀ ਗਲਤੀ ਆ? ਗਲਤੀ ਤਾਂ ਸ਼ੈਲੀ ਦੀ ਭੈਣ ਦੀ ਆ। ਉਹ ਨਾ ਬੋਲਦੀ ਮੰਮੀ ਨੂੰ, ਨਾ ਗੱਲ ਵੱਧਦੀ। ਉਹ ਹੁਣ ਆਕੜ ਦੀ ਮਾਰੀ ਉਹ ਮੰਮੀ ਤੋਂ ਮਾਫੀ ਵੀ ਨਹੀਂ ਮੰਗ ਰਹੀ।
ਉਹ ਰਹਿ ਨਹੀਂ ਦੇ ਭਾਬੀ ਤੂੰ ਇਹਨੂੰ ਸਮਝਾਉਣ ਨੂੰ। ਹੁਣ ਇਹਦੀਆਂ ਅੱਖਾਂ ਤੇ ਨਾ ਜੀਜੇ ਨੇ ਵਿਸ਼ਵਾਸ ਦੀ ਪੱਟੀ ਬੰਨ ਰੱਖੀ ਐ। ਪਛਤਾਊ ਤਾਂ ਇਹ ਉਦੋਂ ਜਦੋਂ ਜੀਜੇ ਤੋਂ ਕੱਖ ਨਾ ਬਣਿਆ, ਫੇਰ ਇਹਦੇ ਦਿਮਾਗ 'ਚ ਆਪਣੀਆਂ ਗੱਲਾਂ ਪੈਣਗੀਆਂ।
ਚਲੋ ਫਿਰ ਮੈਂ ਪਾ ਲੈਂਦੀ ਆ ਤੁਹਾਡੀਆਂ ਗੱਲਾਂ ਆਪਣੇ ਦਿਮਾਗ 'ਚ। ਦੇ ਦਿਓ ਮੈਨੂੰ 15 ਲੱਖ, ਦੇ ਦਿੰਨੀ ਮੈਂ ਆਪਣੇ ਜੇਠ ਜਠਾਣੀ ਨੂੰ, ਸਾਰਾ ਮਸਲਾ ਹੱਲ ਹੋ ਜਾਊਗਾ।
ਰਮਨ, ਇਹ ਤੂੰ ਕੀ ਗੱਲਾਂ ਕਰੀ ਜਾਂਦੀ ਆ? ਉਹ ਆਪਣੇ ਮਸਲੇ ਹੱਲ ਕਰਨ ਦੇ ਚੱਕਰਾਂ 'ਚ ਤੂੰ ਸਾਡੇ ਤੋਂ 15 ਲੱਖ ਮੰਗੀ ਜਾਂਦੀ ਆ। ਉਹ ਸਾਡੇ ਕੋਲੇ ਨਹੀਂ ਹੈਗਾ ਕੋਈ 15 ਲੱਖ।
ਦੇਖਿਆ ਮੰਮੀ, ਪੈਸੇ ਦੇਣ ਵੇਲੇ ਤਾਂ ਭਾਬੀ ਦੀ ਜਾਨ ਨਿਕਲਦੀ ਐ। ਸਭ ਤੋਂ ਵੱਧ ਤਾਂ ਤਕਲੀਫ ਭਾਬੀ ਨੂੰ ਹੀ ਹੋਈ ਐ।
ਚਲੋ ਨਹੀਂ ਪੈਸੇ ਦੇਣੇ ਤੁਸੀਂ, ਨਾ ਦੇਵੋ, ਨਾ ਕਰੋ ਮੇਰੀ ਪੈਸਿਆਂ ਨਾਲ ਮਦਦ। ਇਹ ਘਰ 'ਚ ਬਣਦਾ ਹੱਕ ਮੈਨੂੰ ਮੇਰਾ ਦੇ ਦਿਓ। ਉਹ ਤੁਹਾਡੇ ਹੋਸ਼ ਕਿਉਂ ਉੱਡ ਗਏ? ਮੈਂ ਕੋਈ ਗਲਤ ਤਾਂ ਨਹੀਂ ਮੰਗਿਆ। ਨਾਲੇ ਤੁਹਾਡੇ ਸਾਰੇ ਦੇ ਅਕੋਰਡਿੰਗ ਆਪਣਾ ਹੱਕ ਮੰਗਣਾ ਕੋਈ ਗਲਤ ਨਹੀਂ। ਫਿਰ ਦੇਵੋ ਮੈਨੂੰ ਮੇਰਾ ਬਣਦਾ ਹਿੱਸਾ, ਮੈਂ ਵੀ ਲੈ ਕੇ ਜਾਵਾਂ ਆਪਣੇ ਘਰ।
ਉਹ ਲਓ ਜੀ ਰਮਨ, ਤੂੰ ਤਾਂ ਉਹ ਗੱਲ ਕਰਤੀ ਵੀ ਪਿੰਡ ਬਸਿਆ ਨਹੀਂ ਮੰਗ ਤੇ ਪਹਿਲਾਂ। ਉਹ ਹਜੇ ਕਿੱਥੋਂ ਇਸ ਘਰ ਦੇ ਹਿੱਸੇ ਪੈ ਜਾਣਗੇ? ਜਦੋਂ ਤੱਕ ਤੇਰਾ ਵੀਰ ਬਾਹਰੋਂ ਨਹੀਂ ਆਉਂਦਾ ਉਦੋਂ ਤੱਕ ਤਾਂ ਤੂੰ ਜਮਾਂ ਭੁੱਲ ਜਾ। ਉਹ ਨਾਲੇ ਕੁੜੀਆਂ ਚਿੜੀਆਂ ਦਾ ਕਾਹਦਾ ਹਿੱਸਾ ਹੁੰਦਾ ਹੈ? ਉਹ ਇਹ ਤਾਂ ਉਹਨਾਂ ਦੇ ਮਾਪਿਆਂ ਦੀ ਮਰਜ਼ੀ ਹੁੰਦੀ ਹੈ, ਉਹ ਆਪਣੀ ਖੁਸ਼ੀ ਨਾਲ ਆਪਣੀ ਧੀ ਨੂੰ ਕੁਛ ਦੇਣ ਜਾਂ ਨਾ ਦੇਣ।
ਵਾਹ ਭਾਬੀ, ਅੱਜ ਬੜਾ ਦਿਮਾਗ ਚੱਲ ਰਿਹਾ ਤੇਰਾ। ਆ ਸ਼ੈਲੀ ਭਾਬੀ ਵਾਰੀ ਤੇਰਾ ਦਿਮਾਗ ਘਾਹ ਚਰਨ ਗਿਆ ਹੋਇਆ ਸੀ, ਉਦੋਂ ਕਿਉਂ ਨਹੀਂ ਬੋਲੀ? ਉਹ ਵੀ ਤਾਂ ਕਿਸੇ ਦੀ ਧੀ ਐ, ਫਿਰ ਉਹਦੇ ਮਾਂ ਪਿਓ ਦੀ ਮਰਜ਼ੀ, ਆਪਣੀ ਧੀ ਨੂੰ ਖੁਸ਼ੀ ਨਾਲ ਕੁਝ ਦੇਣ ਚਾਹੇ ਨਾ ਦੇਣ।
ਉਹ ਬੱਸ ਕਰੋ, ਤੁਹਾਡੀ ਨਾ ਕਿਸੇ ਗੱਲ ਦਾ ਕੋਈ ਹੱਲ ਨਹੀਂ ਨਿਕਲਣਾ। ਜੋ ਚੱਲਦਾ ਜਿਵੇਂ ਚੱਲਦਾ ਨਾ ਉਹਨੂੰ ਚੱਲੀ ਜਾਣ ਦਿਓ, ਐਵੇਂ ਫਟਿਆ ਢੋਲ ਨਾ ਵਜਾਈ ਜਾਓ।
ਆਹ ਨਾ ਮੇਰੀਆਂ ਤੁਹਾਡੀਆਂ ਗੱਲਾਂ ਸੁਣ ਸੁਣ ਕੇ ਮੇਰਾ ਦਿਮਾਗ ਹੀ ਨਹੀਂ ਕੰਮ ਕਰ ਰਿਹਾ। ਆ ਪਤਾ ਨਹੀਂ ਘਰੇ ਕੀ ਕੁਛ ਚੱਲੀ ਜਾਂਦਾ।
ਮੰਮੀ ਮੇਰੀ ਮੰਨੋ ਨਾ, ਤੁਸੀਂ ਭੈਣ ਜੀ ਨੂੰ ਕਹੋ ਕਿ ਵੀਰ ਜੀ ਨੂੰ ਸਮਝਾਉਣਗੇ, ਨਹੀਂ ਆਪਾਂ ਕਿੱਥੋਂ ਸਾਰੀ ਉਮਰ ਭੈਣ ਜੀ ਦਾ ਖਰਚਾ ਚੱਕ ਲਾਂਗੇ।
ਨਹੀਂ ਖਰਚਾ ਇਹਦਾ ਕਾਹਦਾ ਖਰਚਾ?
ਭਾਬੀ, ਇਹ ਕਹਿਣ ਦੀ ਤੂੰ ਹੱਕਦਾਰ ਨਹੀਂ। ਵਿਹਲੀ ਬੈਠ ਕੇ ਤਾਂ ਮੈਂ ਵੀ ਨਹੀਂ ਖਾਂਦੀ, ਘਰ ਦਾ ਸਾਰਾ ਕੰਮ ਕਰਦੀ ਆ ਮੈਂ।
ਭੈਣ ਜੀ ਆ ਮੈਨੂੰ ਬਾਹਲਾ ਨਾ ਕੰਮ ਕੰਮ ਨਾ ਗਿਣਾਇਆ ਕਰੋ, ਉਹ ਇਹਦੇ ਲਈ ਤਾਂ ਅਸੀਂ ਕੰਮ ਵਾਲੀਆਂ ਰੱਖ ਲਾਂਗੇ। ਤੁਸੀਂ ਆਪਣਾ ਸੋਚੋ ਇੱਥੋਂ ਕਦੋਂ ਤੇ ਕਿਵੇਂ ਜਾਓਗੇ।
ਭਾਬੀ ਜੀ, ਆ ਮੇਰੀ ਇੱਕ ਗੱਲ ਨਾ ਕੰਨ ਖੋਲ ਕੇ ਆਪਣੇ ਪੱਲੇ ਨਾਲ ਬੰਨ ਲਓ, ਮੈਂ ਸਾਰੀ ਉਮਰ ਇੱਥੇ ਨਹੀਂ ਰਹਿਣਾ। ਨਾਲੇ ਇਹ ਘਰ ਨਾ ਤੇਰਾ ਨਹੀਂ, ਮੇਰੀ ਮਾਂ ਦਾ ਹੈ। ਜਦੋਂ ਮੇਰੀ ਮਾਂ ਮੈਨੂੰ ਕਹੂਗੀ ਇੱਥੋਂ ਚਲੀ ਜਾ, ਮੈਂ ਉਦੋਂ ਹੀ ਚਲੀ ਜਾਊਂਗੀ।
ਪੁੱਤ ਕਿਉਂ ਕਮਲੀਆਂ ਗੱਲਾਂ ਕਰਦੀਆਂ? ਮੇਰੇ ਹੁੰਦੇ ਤੇਰੀ ਮਾਂ ਦਾ ਘਰ ਤੇਰਾ ਘਰ ਆ, ਜਿੰਨਾ ਚਿਰ ਮਰਜ਼ੀ ਰਹਿ। ਮੇਰੇ ਹੁੰਦੇ ਹੋਏ ਤੈਨੂੰ ਕੋਈ ਕੁਛ ਨਹੀਂ ਕਹਿ ਸਕਦਾ।
ਇਹ ਤਾਂ ਮਾਤਾ ਤੂੰ ਭੁੱਲ ਜਾ, ਜਿਸ ਦਿਨ ਮੈਂ ਆਪਣੀ ਆਈ ਤੇ ਆ ਗਈ ਨਾ, ਇਹਦਾ ਇਹੋ ਜਿਹਾ ਬੋਰੀਆਂ ਬਿਸਤਰ ਗੋਲ ਕਰੂੰ, ਇਹਨੂੰ ਮੁੜ ਕੇ ਘਰ ਨਹੀਂ ਥਿਆਉਣਾ।
ਰਮਨ ਪੁੱਤ, ਬੈਠ ਇੱਥੇ, ਬਲਜੀਤ ਦੀਆਂ ਗੱਲਾਂ ਤੇ ਬਾਹਲਾ ਧਿਆਨ ਨਾ ਦਿਆ ਕਰ। ਇਹਨੂੰ ਤਾਂ ਪੁੱਤ ਬਿਨਾਂ ਮਤਲਬ ਤੋਂ ਭੌਂਕਣ ਦੀ ਆਦਤ ਹੈ। ਹੁਣ ਤੂੰ ਦੱਸ ਵੀ ਪ੍ਰਾਹੁਣੇ ਨੇ ਤਾਂ ਹਿੱਸਾ ਲੈਣਾ ਨਹੀਂ, ਫਿਰ ਤੁਹਾਡਾ ਕੀ ਬਣੂ ਧੀਏ?
ਮੰਮੀ, ਬਣਨਾ ਬਣਾਉਣਾ ਕੀ ਐ, ਜਿੰਨਾ ਚਿਰ ਭਾਬੀ ਮੈਨੂੰ ਝੱਲਦੀ ਐ ਓਨਾ ਚਿਰ ਤਾਂ ਮੈਂ ਘਰ 'ਚ ਰਹੂੰਗੀ। ਉਹ ਤੋਂ ਬਾਅਦ ਰੱਬ ਨੇ ਮੇਰੇ ਬਾਰੇ ਕੁਝ ਸੋਚਿਆ ਹੀ ਹੋਣਾ।
ਧੀਏ, ਤੂੰ ਤਾਂ ਨਾ ਬਲਜੀਤ ਦੀਆਂ ਗੱਲਾਂ ਦਿਲ ਤੇ ਲਾ ਗਈ, ਉਹਨੂੰ ਤਾਂ ਆਦਤ ਹੀ ਆ, ਕੁਛ ਵੀ ਬੋਲ ਦਿੰਦੀ ਆ।
ਕੁਛ ਵੀ ਨਹੀਂ ਮੰਮੀ, ਭਾਬੀ ਨਾ ਸਾਰਾ ਕੁਝ ਸੋਚ ਸਮਝ ਕੇ ਬੋਲਦੀ ਐ ਤੇ ਜੋ ਵੀ ਮਾੜਾ ਬੋਲਦੀ ਐ ਨਾ ਤੇ ਮੰਮੀ ਗੱਲ ਨਾ ਸਿੱਧੀ ਦਿਲ ਨੂੰ ਲੱਗਦੀ ਐ, ਫਿਰ ਨਾ ਦਿਲੋਂ ਦੁਆਵਾਂ ਨਹੀਂ ਬਦਦੁਆਵਾਂ ਹੀ ਨਿਕਲਦੀਆਂ ਨੇ। ਕੋਈ ਨਾ ਭਾਬੀ, ਜਿਹੜਾ ਤੂੰ ਸਾਰਿਆਂ ਨਾਲ ਕਰਦੀ ਫਿਰਦੀ ਐ ਨਾ, ਇੱਕ ਦਿਨ ਭਰੇਂਗੀ ਜ਼ਰੂਰ।